ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਅਪਡੇਟ ETT 2364 ਭਰਤੀ ਦੇ ਸਬੰਧ ਵਿੱਚ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਜਿਸ ਭਰਤੀ ਦੀ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀ। ਅੱਜ ਫਾਈਨਲ ਉਸ ਦੀ ਡਾਕੂਮੈਂਟ ਸਕਰੂਟਨੀ ਲਈ ਨਵਾਂ ਨੋਟਿਸ ਜਾਰੀ ਕਰ ਦਿੱਤਾ ਗਿਆ। ਲਿਸਟ ਆਊਟ ਹੋ ਚੁੱਕੀ ਹੈ ਕਿੰਨੇ cut off ਵਾਲੇ ਉਮੀਦਵਾਰ ਜਿਨ੍ਹਾਂ ਨੂੰ ਸਕਰੂਟਨੀ ਲਈ ਬੁਲਾਇਆ ਗਿਆ ਔਰ ਸਕਰੂਟਨੀ ਕਦੋਂ ਹੋਵੇਗੀ, ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ ਹੋਣਗੇ, ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ taji naukri ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਔਰ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਦੀ ਲੇਟੈਸਟ ਅਪਡੇਟ ਦੇ ਉੱਪਰ। ਤਾਂ ਦੋਸਤੋ, ਇਹ ਨੋਟਿਸ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਰਾਈਪੋਰਟ ਪੰਜਾਬ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸਾਰੀ ਜਾਣਕਾਰੀ ਸ਼ੇਅਰ ਕੀਤੀ ਗਈ ਹੈ ਕਿ ਸਿੱਖਿਆ ਵਿਭਾਗ ਵੱਲੋਂ ਜੋ ETT 2364 ਭਰਤੀ ਹੈ, ਇਸ ਦੀ ਕਦੋਂ ਸਕਰੂਟਨੀ ਹੋਵੇਗੀ। ਤਾਂ ਉਹ ਆਪਾਂ ਪੜ੍ਹਦੇ ਹਾਂ ਨੋਟਿਸ ਨੂੰ। ਔਰ ਇਹ ਨੋਟਿਸ 7/6/2024 ਨੂੰ ਜਾਰੀ ਕੀਤਾ ਗਿਆ। ETT 2364 ਭਰਤੀ ਦੀ ਮਿਤੀ 6/3/2020 ਨੂੰ ਵਿਗਿਆਪਨ ਦਿੱਤਾ ਗਿਆ ਸੀ। ਵਿਗਿਆਪਨ ਵਿੱਚ ਦਰਜ ਸ਼ਰਤਾਂ ਅਨੁਸਾਰ ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਦੀ ਆਖਰੀ ਮਿਤੀ 17/11/2020 ਸੀ ਅਤੇ ਇਹਨਾਂ ਅਸਾਮੀਆਂ ਵਿੱਚ ਮਿਤੀ 29/11/2020 ਨੂੰ ਵਿਗਿਆਪਨ ਟੈਸਟ ਲੈਣ ਉਪਰੰਤ ਵਿਭਾਗ ਵੱਲੋਂ ਨਤੀਜਾ ਘੋਸ਼ਿਤ ਕਰ ਦਿੱਤਾ ਗਿਆ ਸੀ। ਨਤੀਜਾ ਘੋਸ਼ਿਤ ਕਰਨ ਉਪਰੰਤ ਮਿਤੀ 16/12/2020 ਨੂੰ ਉਮੀਦਵਾਰ ਦੀ ਸਕਰੂਟਨੀ ਕਰਾਉਣ ਆਰੰਭ ਕਰ ਦਿੱਤੀ ਗਈ ਸੀ, ਪਰੰਤੂ ਮਾਨਯੋਗ ਹਾਈ ਕੋਰਟ ਵੱਲੋਂ 2364 ਭਰਤੀ ਤੇ ਸਟੇ ਲਗਾਉਣ ਉਪਰੰਤ ਇਹ ਭਰਤੀ ਕੁਐਸ਼ ਐਂਡ ਸੈਟ ਅਸਾਈਡ ਕਰ ਦਿੱਤੀ ਗਈ ਸੀ। ਹੁਣ ਜਦੋਂ ਮਾਨਯੋਗ ਹਾਈ ਕੋਰਟ ਵੱਲੋਂ ਮਿਤੀ 19/12/2023 ਨੂੰ LPA number 1898 ਤਹਿਤ Raman Kumar and others versus State of Punjab and others ਵੱਲੋਂ ਕੇਸ ਲਗਾ ਕੇ 2364 ਭਰਤੀ ਨੂੰ ਰਿਵਿਊ ਕਰਦੇ ਹੋਏ ਪੂਰੀ ਕਰਨ ਤੇ ਹੁਕਮ ਕੀਤੇ ਗਏ ਹਨ। ਇਹਨਾਂ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਭਰਤੀ ਨੂੰ ਇਹਨਾਂ ਹੁਕਮਾਂ ਦੀ ਪਾਲਣਾ ਹਿੱਤ ਵਿਭਾਗ ਵੱਲੋਂ ਮੁੜ 12/6/2024 ਤੋਂ 20/6/2024 ਤੱਕ ਸਕਰੂਟਨੀ ਪ੍ਰਕਿਰਿਆ ਆਰੰਭ ਕੀਤੀ ਜਾ ਰਹੀ ਹੈ। 2364 ETT ਭਰਤੀ ਸਬੰਧ ਜੋ ਸਕਰੂਟਨੀ ਪ੍ਰਕਿਰਿਆ ਆਰੰਭ ਕੀਤੀ ਜਾ ਰਹੀ ਹੈ, ਉਸ ਦੇ ਸਬੰਧ ਵਿੱਚ ਸਪਸ਼ਟ ਕੀਤਾ ਜਾਂਦਾ ਕਿ ਜਿਨ੍ਹਾਂ ਉਮੀਦਵਾਰਾਂ ਨੇ ਮਿਤੀ 16/12/2020 ਤੋਂ 24/12/2020 ਤੱਕ ਕਾਉਂਸਲਿੰਗ ਕਰਵਾ ਚੁੱਕੇ ਹਨ, ਉਹਨਾਂ ਨੂੰ ਦੁਬਾਰਾ ਕਾਉਂਸਲਿੰਗ ਲਈ ਹਾਜ਼ਰ ਹੋਣ ਦੀ ਜ਼ਰੂਰਤ ਨਹੀਂ ਹੈ। ਪਰ ਸੰਬੰਧਿਤ ਉਮੀਦਵਾਰ ਜੇਕਰ ਆਪਣੇ ਕੋਈ ਦਸਤਾਵੇਜ਼ ਜਮ੍ਹਾਂ ਕਰਵਾਉਣਾ ਚਾਹੁੰਦੇ ਤਾਂ ਕਾਉਂਸਲਿੰਗ ਵਾਲੇ ਦਿਨ ਜਾ ਕੇ ਜਮ੍ਹਾਂ ਕਰਵਾ ਸਕਦੇ ਨੇ। ਇਸ ਤੋਂ ਇਲਾਵਾ ਵਿਭਾਗ ਵੱਲੋਂ ਮੀਮੋ ਨੰਬਰ 1 5/1/2020 ਔਰ ਇਸ ਦੇ ਨਾਲ 9/9/2021 ਰਾਹੀਂ ਜੋ ਡਿਪਾਰਟਮੈਂਟ ਨੇ ਸਕਰੂਟਨੀ ਲਈ ਹਾਜ਼ਰ ਹੋਣ ਲਈ ਸੂਚਿਤ ਕੀਤਾ ਸੀ, ਉਸ ਨੂੰ ਰੱਦ ਕੀਤਾ ਜਾਂਦਾ ਹੈ ਅਤੇ ਇਹਨਾਂ ਦਿਨਾਂ ਵਿੱਚ ਸਕਰੂਟਨੀ ਲਈ ਹਾਜ਼ਰ ਹੋਣ ਉਮੀਦਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ। ਉਹ ਦਰਸਾਉਂਦੇ ਗਏ ਹਨ ਕਿ ਸ਼ਡਿਊਲ ਅਨੁਸਾਰ ਵੱਖ-ਵੱਖ ਪ੍ਰਕਿਰਿਆ ਅੰਕ ਪ੍ਰਾਪਤ ਅਨੁਸਾਰ ਹੀ ਆਪਣੀ ਸਕਰੂਟਨੀ ਕਰਵਾਉਣਾ, ਹਾਜ਼ਰ ਹੋਣਾ ਯਕੀਨੀ ਬਣਾਇਆ ਜਾਵੇ। ਇਸ ਦੇ ਨਾਲ ਜੋ ਸਕਰੂਟਨੀ ਦਾ ਸਮਾਂ 10 ਵਜੇ ਤੋਂ ਸ਼ਾਮ 4 ਵਜੇ ਦਾ ਰੱਖਿਆ ਗਿਆ ਅਤੇ ਆਪਣੇ ਸਕਰੂਟਨੀ ਜੋ ਤੁਸੀਂ ਕਰਾਉਣ ਜਾਣੀ ਹੈ, ਆਪਣੇ ਟਾਈਮ ਅਨੁਸਾਰ ਕਰਵਾ ਸਕਦੇ ਹੋ, ਜਿਸ ਦੇ ਵਿੱਚ 12/6/2024 ਵਿੱਚ ਓਪਨ ਕੈਟਾਗਰੀ ਦੇ ਉਮੀਦਵਾਰ ਜਿਨ੍ਹਾਂ ਦੇ 64 ਤੋਂ 72 ਨੰਬਰ ਹੈ, ਉਹਨਾਂ ਨੂੰ ਬੁਲਾਇਆ ਗਿਆ। ਉਸ ਤੋਂ ਬਾਅਦ ਹੈ ਜੀ 13 ਤਰੀਕ ਨੂੰ ਓਪਨ ਕੈਟਾਗਰੀ ਵਿੱਚ ਜਿਨ੍ਹਾਂ ਦੀ 1996 ਬਰਥ ਹੈ, ਉਹ ਉਮੀਦਵਾਰ 62 ਅਤੇ 63 ਨੰਬਰ ਵਾਲੇ ਸਟੂਡੈਂਟਸ ਨੂੰ ਬੁਲਾਇਆ ਗਿਆ। ਇਸ ਤੋਂ ਬਾਅਦ ਹੈ ਜੀ 14 ਤਰੀਕ ਨੂੰ ਓਪਨ ਕੈਟਾਗਰੀ ਵਿੱਚ 61 62 ਨੰਬਰ ਵਾਲੇ 1997 ਬਰਥ ਵਾਲਿਆਂ ਨੂੰ ਬੁਲਾਇਆ ਗਿਆ ਅਤੇ ਸ਼ਾਮ ਦੇ ਟਾਈਮਿੰਗ ਵਿੱਚ PH others, ਯਾਨੀ ਕਿ ਫਿਜ਼ੀਕਲੀ ਹੈਂਡੀਕੈਪਡ ਦੀ ਜੋ ਅਦਰ ਕੈਟਾਗਰੀ ਆ, ਉਸ ਦੇ ਵਿੱਚ 50 ਤੋਂ 56 ਨੰਬਰ ਵਾਲੇ, 15 ਤਰੀਕ ਨੂੰ BC 57 ਤੋਂ 60 ਨੰਬਰ ਵਾਲੇ ਔਰ 18 ਤਰੀਕ ਨੂੰ SC MB 41 ਤੋਂ 52 ਨੰਬਰ ਵਾਲੇ ਸਟੂਡੈਂਟਸ ਨੂੰ ਬੁਲਾਇਆ ਗਿਆ। ਇਸ ਤੋਂ ਇਲਾਵਾ ਅੱਗੇ ਜੀ 19/6/2024 ਨੂੰ SC RO ਜਿਨ੍ਹਾਂ ਦੇ 56 ਤੋਂ 60 ਨੰਬਰ ਆ ਅਤੇ SC RO ESM category ਦੇ 33 ਤੋਂ 53 ਨੰਬਰ ਵਾਲੇ ਸਟੂਡੈਂਟਸ ਬੁਲਾਇਆ ਗਿਆ। 20 ਤਰੀਕ ਨੂੰ ਬੁਲਾਇਆ ਗਿਆ ਜੀ SC RO ਦੇ 55 ਤੋਂ 64 54 ਨੰਬਰ ਵਾਲੇ, BC ESM ਦੇ ਵਿੱਚ 37 ਤੋਂ 48 ਨੰਬਰ ਵਾਲੇ, ਜਨਰਲ ESM ਦੇ ਵਿੱਚ 36 ਤੋਂ 50 ਨੰਬਰ ਵਾਲੇ ਔਰ ਜਨਰਲ EWS 56 ਤੋਂ 60 ਨੰਬਰ ਵਾਲੇ ਸਟੂਡੈਂਟਸ ਨੂੰ ਸਕਰੂਟਨੀ ਲਈ ਬੁਲਾਇਆ ਗਿਆ। ਔਰ ਇਸ ਦੇ ਨਾਲ ਪੜਤਾਲ ਫਾਰਮ ਜੋ ਤੁਹਾਨੂੰ PDF Telegram channel ਉੱਪਰ ਮਿਲ ਜਾਏਗਾ, ਇਸ ਫਾਰਮ ਨੂੰ ਤੁਸੀਂ ਫਿਲ ਕਰਕੇ ਨਾਲ ਲੈ ਕੇ ਜਾਣਾ ਹੈ ਅਤੇ ਜਿੰਨੇ ਵੀ ਤੁਹਾਡੇ ਦਸਤਾਵੇਜ਼ ਆ ਕੁਆਲੀਫਿਕੇਸ਼ਨ ਦੇ, ਤੁਹਾਡਾ ਆਧਾਰ card, PAN card, vote card, ਤੁਹਾਡੇ ਮਾਤਾ ਪਿਤਾ ਦਾ ਆਧਾਰ ਕਾਰਡ, ਤੁਹਾਡੀ ਬੈਂਕ ਕਾਪੀ, ਇਸ ਦੇ ਨਾਲ ਤੁਹਾਡੇ ਡਰਾਈਵਿੰਗ ਲਾਇਸੈਂਸ ਬਣਿਆ ਜਾਂ ਵੋਟਰ ਕਾਰਡ ਬਣਿਆ, ਉਹ ਸਾਰੇ ਡਾਕੂਮੈਂਟ ਤੁਸੀਂ ਲੈ ਕੇ ਨਾਲ ਜਾਣੇ ਆ। ਪਲੱਸ ਕੁਆਲੀਫਿਕੇਸ਼ਨ ਦੇ ਜਿੰਨੇ ਵੀ ਤੁਹਾਡੇ ਸਰਟੀਫਿਕੇਟ ਆ, ETT ਦੇ, PS TET ਦੇ, ਪਲੱਸ 2, 10th, ਅਗਰ ਤੁਸੀਂ 8ਵੀਂ 5ਵੀਂ ਦਾ ਸਰਟੀਫਿਕੇਟ ਆ ਤਾਂ ਉਹ ਵੀ ਤੁਸੀਂ ਨਾਲ ਲੈ ਕੇ ਜ਼ਰੂਰ ਜਾਣਾ ਹੋਵੇਗਾ। ਤਾਂ ਇਹ ਸੀ ਅੱਜ ਦੀ ਅਪਡੇਟ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।